ਹਾਂਜੀ ਹਾਂ, ਉਹ ਸਿੱਖ ਕੌਮ ਦਾ ਜਿਵੇਂ ਆਮ ਕਹਾਵਤ ਆ ਸਿੱਖਾਂ ਦੇ ਬਾਰਾਂ ਵੱਜ ਗਏ, ਬਾਰਾਂ ਵੱਜਣ ਦਾ ਉਹ ਕਹਾਵਤ ਇੱਕ ਜ਼ਬਾਨ ਤੇ ਚੜ੍ਹੀ ਹੋਈ ਆ, ਹਰੇਕ ਹੀ ਕਹਿ ਦਿੰਦਾ ਹੈਗਾ।
ਕੀ ਕਹੋਗੇ ਜੀ? ਹੂੰ ਹੂੰ ਹੂੰ
ਉਹਦਾ ਬਾਰਾਂ ਵੱਜਣ ਦਾ ਮਕਸਦ ਤਾਂ ਇਹ ਸੀਗਾ ਵੀ ਜਦੋਂ ਧੀਆਂ ਭੈਣਾਂ ਨੂੰ ਚੁੱਕ ਕੇ ਅਬਦਾਲੀ ਲੈ ਜਾਂਦਾ ਸੀਗਾ, ਗਜਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਤੇ ਵੇਚਦਾ ਸੀ, ਉਦੋਂ ਹਰੀ ਸਿੰਘ ਨਲੂਏ ਹੁਣੀ ਜਦੋਂ ਮਤਲਬ ਟਿਕ ਟਕਾ ਹੋ ਜਾਂਦਾ ਸੀ, ਬਾਰਾਂ ਵਜੇ ਜਾ ਕੇ ਹਮਲਾ ਕਰਦੇ ਹੁੰਦੇ ਸੀ।
ਹੂੰ ਹੂੰ ਰਾਤ ਨੂੰ ਬਾਰਾਂ ਵਜੇ ਗਰੀਲਾ ਯੁੱਧ ਪ੍ਰਣਾਲੀ ਛਡਾਉਂਦੇ ਸੀ।
ਬਾਰਾਂ ਵਜੇ ਹਮਲਾ ਕਰਕੇ ਉਹ ਧੀਆਂ ਭੈਣਾਂ ਨੂੰ ਛੁਡਾ ਕੇ ਲਿਆ ਕੇ ਉਹਨਾਂ ਦੇ ਆਪੋ ਆਪਣੀ ਹਿਫਾਜ਼ਤ ਨਾਲ ਘਰੇ ਪਾਉਂਦੇ ਸੀਗੇ।
ਹੂੰ ਹੂੰ
ਇਹ ਮਤਲਬ ਚਾਹੇ ਮਜ਼ਾਕੀ ਸੁਭਾਅ ਚ ਕਹਿਤਾ ਵੀ ਬਾਰਾਂ ਵੱਜ ਗਏ, ਉਹਦਾ ਅਸਲ ਤੱਥ ਨਹੀਂ ਦੇਖਦੇ ਹੈਗੇ ਵੀ ਇਹਦਾ ਹੈਗਾ ਅਸਲ ਬਾਰਾਂ ਕਿਹੜੀ ਗੱਲ ਦੇ ਵੱਜੇ ਸੀਗੇ, ਯਾਨੀ ਕਿ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ।
ਹੂੰ ਵੀ ਬਾਰਾਂ ਵੱਜੇ ਕਿਸ ਗੱਲ ਦੇ? ਹੂੰ
ਇਹ ਤਾਂ ਇੱਕ ਫਖਰ ਵਾਲੀ ਗੱਲ ਆ ਵੀ ਦੂਜਿਆਂ ਦੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਮੁਗਲਾਂ ਦੇ ਕੋਲੋਂ ਉਹਨਾਂ ਦੇ ਘਰਾਂ ਦੇ ਵਿੱਚ ਹਿਫਾਜ਼ਤ ਨਾਲ ਪਹੁੰਚਾਉਣਾ, ਉਹ ਸੂਰਮਿਆਂ ਦੀ ਬਹਾਦਰੀ ਵਾਲੀ ਮਤਲਬ ਇੱਕ ਉਹ ਆ ਜੀ ਇਹ।
ਹੂੰ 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 ਹੂੰ
ਮਤਲਬ ਇਹਨੂੰ ਮਜ਼ਾਕ ਦੇ ਵਿੱਚ ਲੈ ਪਿਆ, ਤੁਹਾਡੇ ਤਾਂ ਬਾਰਾਂ ਵਜੇ ਪਏ ਨੇ, ਆਮ ਜੀ ਗੱਲ ਵਾ, ਪਰ ਨਹੀਂ, ਉਹ ਸਿੱਖ ਕੌਮ ਦੇ ਮਤਲਬ ਇੱਕ ਯੋਧਿਆਂ ਦੀ ਮਤਲਬ ਇੱਕ ਕਹਾਵਤ ਜੋੜੀ ਹੋਈ ਆ ਵੀ ਬਾਰਾਂ ਵਜੇ ਹਮਲਾ ਕਰਾਂਗੇ, ਉਹ ਚੀਜ਼ ਸੀਗੀ।
ਹੂੰ ਹੂੰ ਹੂੰ।